ਗੁਰੂ ਪ੍ਰਤੀ ਕਦੇ ਸੰਕਾ ਨਾ ਕਰਿਆ ਕਰੋ। ਗੁਰੂ ਪ੍ਰਤੀ ਗੁਰੂ ਕੀ ਨਹੀਂ ਕਰ ਸਕਦਾ? ਮਿਰਤਕ ਕੋ ਜੀਵਾਲਨ ਹਾਰ, ਭੁੱਖੇ ਕੋ ਦੇਵਤ ਆਧਾਰ। ਗੁਰੂ ਕੀ ਨਹੀਂ ਕਰ ਸਕਦਾ? ਉਹਦੇ ਤੇ ਚਰਨਾਂ ਦੇ ਵਿੱਚ ਗੰਗਾ ਵਗਦੀ ਸੀ। ਆਖੋ ਸਤਨਾਮ। ਐਵੇਂ ਥੋੜੀ ਐ ਕੰਗਣ ਕੱਢ ਕੇ ਫੜਾ ਦਿੱਤਾ ਪੰਡਤ ਨੂੰ, ਲੈ ਲੈ ਜਾ ਇਹਦੇ ਨਾਲ ਦਾ ਕੰਗਣ। ਆਖੋ ਸਤਨਾਮ। ਤੇ ਗੁਰਮੁਖ ਪਿਆਰਿਓ, ਪੜਿਓ ਪਿਆਰ ਦੇ ਨਾਲ, ਜੇ ਸਰਦਾ ਕਦੋਂ ਖਤਮ ਹੁੰਦੀ ਹੈ? ਜਦੋਂ ਸੰਕਾ ਹੁੰਦਾ ਹੈ। ਮਹਾਂਪੁਰਖ ਪੜਿਆ ਕਰਦੇ ਸਨ, ਉਹ ਸਰਦਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸੰਕਾ ਹੋ ਜੇ। ਸਰਦਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸੰਕਾ ਹੋ ਜੇ।
ਸਰਦਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋ ਜੇ। ਸਰਦਾ ਟੁੱਟ ਜਾਂਦੀ ਹੈ ਮਨ ਵਿੱਚ ਜੇ ਸ਼ੰਕਾ ਹੋਵੇ।
ਸਰਦਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਹੋ ਜੇ। ਸਰਦਾ ਟੁੱਟ ਜਾਂਦੀ ਐ
ਮਨ ਵਿੱਚ ਜੇ ਸ਼ੰਕਾ ਹੋਵੇ। ਮਨ ਵਿੱਚ ਜੇ ਸ਼ੰਕਾ ਹੋਵੇ।
ਮਨ ਦੇ ਵਿੱਚ ਜੇ ਸ਼ੰਕਾ ਹੋ ਗਈ ਨਾ ਤੇ ਸਰਦਾ ਖਤਮ। ਇਦਾਂ ਹੀ ਘਿਰਨਾ ਕੀਤੀ ਰਾਜੇ ਪੀਪੇ ਨੇ। ਉਂਜਲ ਦੇ ਵਿੱਚ ਉਹ ਅੰਮ੍ਰਿਤ ਕੁੰਡ ਦੇ ਵਿੱਚੋਂ ਐ ਜਲ ਪਵਾ ਤਾਂ ਲਿਆ, ਐ ਮੁਖ ਤੱਕ ਜਾਂਦਿਆਂ ਜਾਂਦਿਆਂ ਨਾ ਸਕਿਆ ਨਹੀਂ, ਉਂਜਲ ਐਦਾਂ ਕਰ ਦਿੱਤਾ, ਉਹ ਸਾਰਾ ਜਲ ਬਸਤਰਾਂ ਦੇ ਉੱਤੇ ਪੈ ਗਿਆ। ਆਖੋ ਸਤਨਾਮ। ਚਲਿਆ ਗਿਆ ਵਾਪਸ। ਜਾ ਕੇ ਉਹ ਬਸਤਰ ਉਤਾਰ ਕੇ ਆਪਣੀ ਰਾਣੀ ਨੂੰ ਕਹਿੰਦਾ, ਇਹ ਵਸਤਰ ਦਾਨ ਕਰ ਦੇ। ਆਖੋ ਸਤਨਾਮ। ਇਹ ਵਸਤਰ ਨਹੀਂ ਪਾਉਣੇ। ਕਿਉਂ? ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਲੋਕੀ ਜੈ ਜੈਕਾਰ ਕਰਦੇ ਨੇ, ਉਹ ਤੇ ਜਾਤ ਦਾ ਸੂਦਰ ਹੈ, ਨੀਚ ਹੈ।